ਹਾਂਜੀ, ਦੇਖੋ ਚਾਚਾ ਭਤੀਜਾ, ਚਾਚੇ ਦੀ ਧੁੱਕ ਕੱਢ ਰੱਖੀ ਆ। ਹਾਂ ਬਈ, ਚਾਚੇ ਤਾਏ ਬਈ ਕਦੇ ਸ਼ਰੀਕ ਨਹੀਂ ਹੁੰਦੇ। ਜਿੰਨਾ ਪਿਆਰ ਚਾਚਾ ਜਾਂ ਤਾਇਆ ਆਪਦੇ ਭਤੀਜੇ ਭਤੀਜੀ ਨੂੰ ਕਰਦਾ, ਮੈਨੂੰ ਲੱਗਦਾ ਓਨਾ ਪਿਓ ਵੀ ਨਹੀਂ ਕਰਦਾ ਹੁੰਦਾ। ਇਹ ਤਾਂ ਚੱਲ ਘਰਾਂ 'ਚ ਫਰਕ ਪੈ ਜਾਂਦਾ, ਨਹੀਂ ਬਾਈ, ਦਿਲੋਂ ਤਾਂ ਕੋਈ ਦੂਰ ਨਹੀਂ ਹੁੰਦੇ। ਆਹ ਦੇਖ ਲਓ ਹੁਣ, ਆਹ ਸੁੱਤਾ ਉੱਠ ਕੇ ਬਾਇਆ ਮੈਨੂੰ ਨਹੀਂ ਭਾਲਦਾ, ਕਹੂਗਾ ਬਈ ਚਾਚੂ ਕਿੱਥੇ ਆ, ਚਾਚੂ ਉੱਠ ਖੜ੍ਹਿਆ, ਚਾਚੂ ਕੋਲੇ ਜਾਣਾ। ਹੁਣ ਜਿੰਨਾ ਚਿਰ 2 ਘੰਟੇ ਇਹਦੇ ਨਾਲ ਖੌਜਣ ਦਾ, ਓਨਾ ਚਿਰ ਹਟਦਾ ਨਹੀਂ, ਐਂ ਕਰੀ ਜਾਊ। ਕਦੇ ਢੂਹੀ ਤੇ ਚੜ੍ਹ ਗਿਆ, ਕਦੇ ਕਹੂਗਾ ਘੋੜਾ ਬਣ, ਕਦੇ ਕਹੂਗਾ ਕੁਛ ਬਣ। ਵੀਡੀਓ ਬਾਈ ਬਸ ਪਾਉਣ ਦਾ ਮਤਲਬ ਇਹ ਹੈ ਵੀ ਚਾਚੇ ਤਾਏ ਬਾਈ ਬਹੁਤ ਪਿਆਰ ਕਰਦੇ ਹੁੰਦੇ ਆਪਣੇ ਭਤੀਜੇ ਭਤੀਜੀਆਂ ਨੂੰ। ਸੋ ਕਦੇ ਇਹੋ ਜਿਹੀ ਗੱਲ ਬਾਈ ਮਨ 'ਚ ਨਹੀਂ ਲਿਆਉਣੀ ਚਾਹੀਦੀ ਵੀ ਇਹ ਸਾਡੇ ਸ਼ਰੀਕ ਆ ਜਾਂ ਉਹ ਆ। ਮਗਰ ਵੀ ਨਹੀਂ ਲੱਗਣਾ ਚਾਹੀਦਾ ਕਿਸੇ ਦਾ, ਹਾਲ ਤਾਂ ਉਂਗਲਾਂ ਵਾਲੇ ਕੰਮ ਕਰਾ ਦਿੰਦੇ ਆ ਬਾਈ। ਕਿਸੇ ਦੇ ਮਗਰ ਲੱਗ ਕੇ ਆਪਦੇ ਘਰਾਂ 'ਚ ਫਰਕ ਨਹੀਂ ਪਾਉਣਾ ਚਾਹੀਦਾ। ਉਹ ਕਹਿੰਦੇ ਆਪਦਾ ਮਾਰੂ ਸਾਵੇਂ ਸਿੱਟੂ, ਜਿੱਥੇ ਆਪਦਾ ਭੈਣ ਭਾਈ ਖੜ੍ਹ ਜੂ, ਉੱਥੇ ਦੂਜਾ ਕਿਵੇਂ ਖੜੂ? ਜੇ ਗੱਲ ਵਧੀਆ ਲੱਗੀ ਤਾਂ ਬਾਈ ਲਾਈਕ ਸ਼ੇਅਰ ਕਰਿਓ। ਧੰਨਵਾਦ।